Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਇਹ 2 ਪੰਕਤੀਆਂ 'ਚ ਇੰਨੀ ਤਾਕਤ ਹੈ ਜੋ ਮਨ ਚਾਹੀ ਗੱਲ ਪੂਰੀ ਕਰਵਾ ਸਕਦੇ ਹਾਂ। ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ ਸਾਰਿਆਂ ਤੇ। ਪਿਆਰਿਓ, ਮਨ ਚਾਹੀ ਜਿਹੜੀ ਸਭ ਦੀ ਇੱਛਾ ਹੁੰਦੀ ਹੈ, ਵੱਧ ਤੋਂ ਵੱਧ ਕੀ ਹੁੰਦਾ ਹੈ ਵੀ ਮੇਰੇ ਕੋਲੇ ਐਸ਼ੋ ਆਰਾਮ ਹੋਵੇ, ਧਨ ਦੌਲਤ ਹੋਵੇ, ਇਹੀ ਚੀਜ਼ਾਂ ਹੁੰਦੀਆਂ ਨੇ, ਹੋਰ ਤੇ ਇਹ ਤੋਂ ਵੱਧ ਕੁਝ ਹੁੰਦਾ ਹੀ ਨਹੀਂ। ਸਾਧ ਸੰਗਤ, ਇਹੀ ਚੀਜ਼ਾਂ ਹੁੰਦੀਆਂ ਨੇ। ਸੋ ਆਪਾਂ ਇਹ ਬੇਨਤੀਆਂ ਤਾਂ ਕਰਕੇ ਸਾਂਝੀਆਂ ਕਰ ਰਹੇ ਹਾਂ, ਜੇ ਮਨ ਚਾਹੀ ਇੱਛਾ ਜਿਹੜੀ ਹੈ ਪੂਰੀ ਕਰਨੀ ਹੈ ਤਾਂ ਫਿਰ ਕੀ ਕਰੀਏ? ਸਵਾਲ ਬਹੁਤ ਵੱਡਾ ਹੁੰਦਾ ਹੈ। ਸਾਧ ਸੰਗਤ, ਸ਼ਬਦ ਪਛਾਣੈ ਰਵ ਰਹੈ ਨਾ ਤਿਸ ਕਾਲ ਸੰਤਾਏ। ਸਤਿਗੁਰੂ ਨੇ ਆਪ ਹੀ ਜਵਾਬ ਦੇ ਦਿੱਤਾ। ਪਾਤਸ਼ਾਹ ਕਹਿੰਦੇ, ਸ਼ਬਦ ਪਛਾਣੈ ਰਵ ਰਹੈ ਨਾ ਤਿਸ ਕਾਲ ਸੰਤਾਏ। ਜੋ ਮਨੁੱਖ ਗੁਰੂ ਦੇ ਸ਼ਬਦ ਨਾਲ ਸਾਂਝ ਪਾਉਂਦਾ ਏ, ਪ੍ਰਭੂ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ, ਉਹਨੂੰ ਮੌਤ ਦਾ ਡਰ ਸਤਾ ਨਹੀਂ ਸਕਦਾ। ਕਿਉਂ ਨਹੀਂ ਸਤਾ ਸਕਦਾ? ਕਿਉਂਕਿ ਉਹ ਪੂਰਨ ਗੁਰੂ ਨਾਲ ਜੁੜ ਗਿਆ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਸਾਧ ਸੰਗਤ, ਉਹ ਪੂਰਾ ਹੈ, ਉਹਦੇ ਪੂਰੇ ਦੇ ਗੁਣ ਗਾਓ। ਉਹ ਨਾਨਕ ਪੂਰਾ ਹੈ, ਉਹ ਅਧੂਰਾ ਨਹੀਂ। ਉਹਦੇ ਨਾਲ ਅਸੀਂ ਜੁੜ ਕੇ, ਪੂਰੇ ਨਾਲ ਜੁੜ ਕੇ ਅਸੀਂ ਵੀ ਪੂਰੇ ਹੋ ਗਏ। ਕਹਿਣ ਤੋਂ ਭਾਵ ਸਾਡੇ ਵਿੱਚ ਕੋਈ ਘਾਟ ਵਾਧ ਨਹੀਂ ਰਹੀ, ਅਸੀਂ ਪੂਰੇ ਹੋ ਗਏ ਉਹ। ਸਾਧ ਸੰਗਤ, ਯਾਦ ਰੱਖਿਓ ਵੀ ਗੁਰੂ ਦੀ ਬਾਣੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਸਮਰੱਥਾ ਜਿਹੜੀ ਹੈ ਉਹ ਛੁਪੀ ਹੋਈ ਹੈ। ਬਹੁਤ ਵੱਡੀ ਸਮਰੱਥਾ ਸਾਧ ਸੰਗਤ, ਬਹੁਤ ਵੱਡੀ ਸਮਰੱਥਾ। ਭਾਈ ਰੇ ਤਨ ਧਨ ਸਾਥ ਨਾ ਹੋਏ, RAM ਨਾਮ ਧਨ ਨਿਰਮਲੋ, ਗੁਰਦਾਤ ਕਰੇ ਪ੍ਰਭ ਸੋਏ। ਇਹ ਸਰੀਰ, ਇਹ ਧਨ ਜਗਤ ਤੋਂ ਚੱਲਣ ਵੇਲੇ ਨਾਲ ਨਹੀਂ ਨਿਭਦਾ, ਇਹ ਸਾਰਿਆਂ ਨੂੰ ਪਤਾ ਹੈ, ਪਰ ਕੋਈ ਮੰਨਣ ਨੂੰ ਤਿਆਰ ਨਹੀਂ। ਪਰਮਾਤਮਾ ਦਾ ਨਾਮ ਐਸਾ ਪਵਿੱਤਰ ਧਨ ਹੈ ਜੋ ਸਦਾ ਨਾਲ ਨਿਭਦਾ ਹੈ, ਉਹਨੂੰ ਕੋਈ ਚੋਰੀ ਨਹੀਂ ਕਰ ਸਕਦਾ, ਉਹ ਕਿਤੇ ਡਿੱਗ ਨਹੀਂ ਸਕਦਾ। ਪਰ ਇਹ ਮਿਲਦਾ ਉਹਨੂੰ ਹੈ ਜਿਸ ਨੂੰ ਗੁਰੂ ਦਿੰਦਾ ਹੈ, ਜਿਸ ਨੂੰ ਉਹ ਪਰਮਾਤਮਾ ਦਾਤ ਕਰਦਾ ਹੈ, ਜਿਸ ਨੂੰ ਉਹ ਬਖਸ਼ਿਸ਼ ਕਰਦਾ ਹੈ।
ਹੁਣ ਕਹਿਣ ਤੋਂ ਭਾਵ ਸਾਰੀ ਗੱਲ ਇੱਥੇ ਖਤਮ ਹੋ ਗਈ ਪਿਆਰਿਓ ਕਿ ਗੁਰੂ ਦੇ ਭਾਣੇ ਵਿੱਚ ਸਭ ਕੁਝ ਹੈ। ਜੇ ਗੁਰੂ ਦੇ ਭਾਣੇ ਦੇ ਵਿੱਚ ਆਪਾਂ ਹਾਂ, ਮਨ ਰੇ ਗੁਰ ਕੇ ਭਾਣੇ ਚੱਲ, ਸਾਧ ਸੰਗਤ ਗੁਰੂ ਕੇ ਭਾਣੇ ਵਿੱਚ ਚੱਲ। ਤੇ ਗੁਰੂ ਦੀ ਬਾਣੀ ਵੀ ਕਹਿੰਦੀ ਹੈ ਗੁਰੂ ਦੇ ਭਾਣੇ ਵਿੱਚ ਚੱਲਣਾ, ਸਤਿਗੁਰੂ ਦੇ ਭਾਣੇ ਦੇ ਵਿੱਚ ਅਸੀਂ ਐਕਟਿਵ ਰਹਿਣਾ ਹੈ। ਹੁਣ ਗੱਲ ਇੱਥੇ ਸਾਰੀ ਸਾਫ਼ ਹੋ ਜਾਂਦੀ ਹੈ ਵੀ ਮਨ ਚਾਹੀ ਗੱਲ ਪੂਰੀ ਤਾਂ ਹੋਏਗੀ ਜਦੋਂ ਆਪਾਂ ਗੁਰੂ ਦੇ ਭਾਣੇ ਦੇ ਵਿੱਚ ਚੱਲਾਂਗੇ, ਸਤਿਗੁਰੂ ਦੀ ਰਜ਼ਾ ਦੇ ਵਿੱਚ ਚੱਲਾਂਗੇ, ਪਾਤਸ਼ਾਹ ਦੀ ਕਿਰਪਾ ਦੇ ਵਿੱਚ ਚੱਲਾਂਗੇ, ਸਤਿਗੁਰੂ ਦੀ ਰਹਿਮਤ ਦੇ ਵਿੱਚ ਚੱਲਾਂਗੇ, ਤਾਂ ਜਾ ਕੇ ਕਿਰਪਾ ਹੋਣੀ ਹੈ। ਇਹ ਗੱਲ ਯਾਦ ਰੱਖਿਓ ਵੀ ਕਿਰਪਾ ਤਾਂ ਹੀ ਹੋਣੀ ਹੈ, ਤਾਂ ਕਿਰਪਾ ਵਰਤਣੀ ਹੈ। ਇਹ 2 ਪੰਕਤੀਆਂ ਪੜ੍ਹ ਲਿਆ ਕਰੋ। ਭਾਈ ਰੇ ਤਨ ਧਨ ਸਾਥ ਨਾ ਹੋਏ, ਕਦੇ ਹੰਕਾਰ ਨਹੀਂ ਆਏਗਾ। RAM ਨਾਮ ਧਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਏ। ਇਹ 2 ਪੰਕਤੀਆਂ ਦੇ ਅਰਥਾਂ ਨੂੰ ਪੜ੍ਹ ਲਿਓ। ਹੁਣ ਅੱਗੇ ਸਤਿਗੁਰੂ ਕੀ ਕਹਿੰਦੇ ਨੇ? RAM ਨਾਮ ਧਨ ਨਿਰਮਲੋ, ਜੋ ਦੇਵੈ ਦੇਵਨਹਾਰ, ਆਗੈ ਪੂਛ ਨਾ ਹੋਵਈ ਜਿਸ ਬੇਲੀ ਗੁਰ ਕਰਤਾਰ। ਪਰਮਾਤਮਾ ਦਾ ਨਾਮ ਪਵਿੱਤਰ ਧਨ ਹੈ। ਸਾਧ ਸੰਗਤ, ਇਹ ਉਦੋਂ ਹੀ ਮਿਲਦਾ ਹੈ ਜੋ ਦੇਣ ਦੇ ਸਮਰੱਥ ਹਰੀ ਆਪ ਹੋਵੇ, ਜਿਹਨੂੰ ਸਤਿਗੁਰੂ ਚਾਹਣ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਪਾਤਸ਼ਾਹ ਨੇ ਆਪ ਹੀ ਇਹਦੇ ਵਿੱਚ ਜਵਾਬ ਦਿੱਤਾ, ਆਪ ਹੀ ਪਹਿਲਾਂ ਪ੍ਰਸ਼ਨ ਕੀਤਾ ਸੀ। ਸਤਿਗੁਰ ਕਹਿੰਦੇ ਨੇ ਕਿਆ ਨਾਹੀ ਘਰ ਤੇਰਾ, ਵੀ ਤੇਰੇ ਘਰ ਦੇ ਵਿੱਚ ਕਿਹੜੀ ਚੀਜ਼ ਦੀ ਘਾਟ ਹੈ? ਉਹ ਪਰਮਾਤਮਾ ਇੰਨਾ ਮਹਾਨ ਹੈ, ਉਹਦੇ ਕੋਲੇ ਸਭ ਕੁਝ ਮੌਜੂਦ ਹੈ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਜਿਸ ਦੇਹ ਸੋ ਪਾਵੇ, ਉਹ ਜਿਹੜਾ ਉਹਨੂੰ ਭਾ ਜਾਂਦਾ ਹੈ ਫਿਰ ਉਹ ਸਾਰੀਆਂ ਚੀਜ਼ਾਂ, ਸਾਰੀਆਂ ਵਸਤੂਆਂ ਉਹਨੂੰ ਦਿੰਦਾ ਹੈ। ਪਾਤਸ਼ਾਹ ਕਹਿੰਦੇ ਨਾਮ ਧਨ ਹਾਸਲ ਕਰਨ ਦੇ ਵਿੱਚ ਜਿਸ ਮਨੁੱਖ ਦਾ ਸਹਾਈ ਗੁਰੂ ਆਪ ਬਣ ਜਾਏ, ਕਰਤਾਰ ਆਪ ਬਣ ਜਾਏ, ਪਰਲੋਕ ਵਿੱਚ ਉਸ ਉੱਤੇ ਕੋਈ ਇਤਰਾਜ਼ ਨਹੀਂ ਹੁੰਦਾ, ਕੋਈ ਇਤਰਾਜ਼ ਨਹੀਂ ਕਰ ਸਕਦਾ ਉਹਦੇ ਤੇ। ਆਪ ਛਡਾਏ ਛੁੱਟੀਐ ਆਪੇ ਬਖਸ਼ਣ ਹਾਰ। ਪਾਤਸ਼ਾਹ ਕਹਿੰਦੇ ਪਰ ਮਾਇਆ ਦੇ ਮੋਹ ਤੋਂ ਪ੍ਰਭੂ ਆਪ ਹੀ ਬਚਾਉਂਦਾ ਹੈ, ਉਹ ਤੋਂ ਬਚ ਸਕੀਦਾ ਹੈ। ਪ੍ਰਭੂ ਆਪ ਬਖਸ਼ਿਸ਼ ਕਰਨ ਵਾਲਾ ਹੈ, ਉਹਦੇ ਅੱਗੇ ਅਰਦਾਸ ਕਰੀਂ, ਦੋਵੇਂ ਹੱਥ ਜੋੜ ਕੇ ਅਰਦਾਸ ਕਰੀਂ ਕਿ ਪਿਆਰਿਆ ਸਤਿਗੁਰੂ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰਿਓ, ਮੈਨੂੰ ਤੁਹਾਡੇ ਚਰਨਾਂ ਦਾ ਸਹਾਰਾ ਬਖਸ਼ ਦਿਓ, ਮੈਨੂੰ ਆਪ ਜੀ ਦੀ ਕਿਰਪਾ ਰਹਿਮਤ ਬਖਸ਼ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ ਸਤਿਗੁਰੂ। ਤੇ ਅਸਲ ਮਨੁੱਖ ਦੀ ਫਿਤਰਤ ਪਤਾ ਕੀ ਹੈ?
ਪਾਤਸ਼ਾਹ ਕਹਿੰਦੇ ਨੇ, ਚਿੱਤ ਚੱਲੈ ਵਿਤ ਜਾਵਣੋ, ਸਾਕਤ ਡੋਲ ਡੁਲਾਏ। ਬਾਹਰ ਢੂੰਡ ਵਿਗੂਚੀਐ, ਘਰ ਮਹਿ ਵਸਤ ਸੁ ਥਾਏ। ਮਨੁੱਖ ਧਨ ਨੂੰ ਸੁੱਖ ਦਾ ਮੂਲ ਸਮਝਦਾ ਹੈ, ਧਨ ਜਾਣ ਲੱਗਦਾ ਤਾਂ ਸਾਕਤ ਦਾ ਮਨ ਡੋਲਦਾ ਹੈ, ਮਨ ਡੋਲਦਾ, ਪੈਸਾ ਚਲਿਆ ਗਿਆ। ਬਾਹਰੋਂ ਢੂੰਡਿਆਂ ਖੁਆਰ ਹੀ ਹੋਇਆ ਸਾਕਤ ਮਨੁੱਖ, ਇਹ ਨਹੀਂ ਸਮਝ ਸਕਿਆ ਕਿ ਪਰਮਾਤਮਾ ਦਾ ਨਾਮ ਧਨ ਘਰ ਵਿੱਚ ਹੀ ਹੈ ਤੇ ਹਿਰਦੇ ਵਿੱਚ ਹੀ ਹੈ, ਉਹਦੇ ਨਾਮ ਦੇ ਵਿੱਚ ਹੀ ਸਭ ਕੁਝ ਛੁਪਿਆ ਹੋਇਆ ਹੈ। ਇਹ ਇਹਨੂੰ ਪਤਾ ਨਹੀਂ ਲੱਗਿਆ, ਉਦੋਂ ਪਤਾ ਚੱਲਿਆ ਜਦੋਂ ਇਹ ਸਰੀਰ ਨੇ ਸਾਥ ਨਹੀਂ ਦਿੱਤਾ। ਪਾਤਸ਼ਾਹ ਕਹਿੰਦੇ ਨੇ, ਸਾਰੀ ਗੱਲ ਸਪਸ਼ਟ ਹੋ ਗਈ। ਸਤਿਗੁਰ ਕਹਿੰਦੇ, ਮਨ ਮੁਖ ਹਉਮੈ ਕਰ ਮੁਸੀ, ਗੁਰਮੁਖ ਪੱਲੇ ਪਾਏ। ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ ਹਉ ਹਉ ਮੈਂ ਮੈਂ ਕਰਕੇ ਹੀ ਲੁੱਟੀ ਗਈ, ਨਾਮ ਧਨ ਅੰਦਰੋਂ ਲੁਟਾ ਬੈਠੀ। ਗੁਰੂ ਦੇ ਰਸਤੇ ਤੁਰਨ ਵਾਲੀ ਇਹ ਧਨ ਹਾਸਲ ਕਰ ਲੈਂਦੀ ਹੈ ਤੇ ਬਾਕੀ ਜਿਹੜੀ ਹੈ ਉਹ ਇਸ ਚੀਜ਼ ਤੋਂ ਸੱਖਣੀ ਰਹਿ ਜਾਂਦੀ ਹੈ। ਸਾਰੀ ਗੱਲ ਇੱਥੇ ਸਪਸ਼ਟ ਹੋ ਗਈ। ਕਹਿਣ ਤੋਂ ਭਾਵ ਕਿ ਜਿਹੜਾ ਗੁਰੂ ਦਾ ਹੋਇਆ, ਜਿਹੜਾ ਪਾਤਸ਼ਾਹ ਦਾ ਹੋਇਆ, ਉਹਦੇ ਦੱਸੇ ਮਾਰਗ ਤੇ ਚੱਲਿਆ, ਸਤਿਗੁਰੂ ਦੀ ਰਜ਼ਾ ਦੇ ਵਿੱਚ ਚੱਲਿਆ ਤੇ ਪਿਆਰਿਓ ਉਹਨੇ ਸਭ ਕੁਝ ਹਾਸਲ ਕੀਤਾ। ਤੇ ਜਿਹੜਾ ਗੁਰੂ ਦੀ ਰਜ਼ਾ ਤੋਂ ਉਲਟ ਚੱਲਿਆ, ਬਾਹਰ ਚੱਲਿਆ, ਉਹਨੇ ਕੁਝ ਵੀ ਹਾਸਲ ਨਹੀਂ ਕੀਤਾ। ਉਹਦਾ ਆਉਣਾ ਵੀ ਵਿਅਰਥ ਹੋ ਗਿਆ, ਉਹਦਾ ਲੋਕ ਵੀ ਵਿਅਰਥ, ਉਹਦਾ ਪਰਲੋਕ ਵੀ ਵਿਅਰਥ ਹੋ ਗਿਆ, ਉਹਦਾ ਸਾਰਾ ਕੁਝ ਹੀ ਵਿਅਰਥ ਹੋ ਗਿਆ ਪਿਆਰਿਓ, ਉਹਦੇ ਸਵਾਸ ਵੀ ਵਿਅਰਥ ਹੋ ਗਏ, ਸਭ ਕੁਝ ਹੀ ਵਿਅਰਥ ਹੋ ਗਿਆ। ਤੇ ਉਹ ਗੁਰੂ ਨੂੰ ਵੀ ਕਹਿਣ ਜੋਗਾ ਨਹੀਂ ਵੀ ਸਤਿਗੁਰੂ ਜੀ ਮੈਨੂੰ ਕੁਝ ਦਿਓ, ਕਿਉਂਕਿ ਹੁਣ ਸਮਾਂ ਲੰਘ ਗਿਆ। ਜਬ ਚਿੜੀਆ ਚੁੱਗੀ ਖੇਤ, ਹੁਣ ਤਾਂ ਸਾਰਾ ਕੁਝ ਜਿਹੜਾ ਹੈ ਉਹ ਲੰਘ ਹੀ ਗਿਆ ਤੇ ਪਿੱਛੇ ਕੀ ਰਹਿ ਗਿਆ? ਪਿੱਛੇ ਕੁਝ ਵੀ ਨਹੀਂ ਰਿਹਾ। ਯਾਦ ਰੱਖਿਆ ਜੀ ਸਾਧ ਸੰਗਤ, ਇਸ ਕਰਕੇ ਗੁਰੂ ਦੀ ਬਾਣੀ ਦੇ ਵਿੱਚ ਸਭ ਕੁਝ ਹੈ। ਸ਼ਬਦ ਦਾ ਜਦੋਂ ਜਾਪ ਕਰਾਂਗੇ, ਨਿਰਮਲ ਜਾਪ ਜਦੋਂ ਹੋਏਗਾ ਤੇ ਸਾਧ ਸੰਗਤ ਉਦੋਂ ਕਿਰਪਾ ਹੋਣੀ ਹੈ। ਤੇ ਅਸੀਂ ਅੰਦਰੋਂ ਜਦੋਂ ਭਿੱਜ ਕੇ ਗੁਰੂ ਦੀ ਕਿਰਪਾ ਰਜ਼ਾ ਦੇ ਵਿੱਚ ਜਾਪ ਕਰਾਂਗੇ ਤੇ ਮੈਂ ਦਾਅਵੇ ਨਾਲ ਕਹਿਣਾ ਵੀ ਸਤਿਗੁਰੂ ਤੋਂ ਜੋ ਮਰਜ਼ੀ ਮੰਗ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।